ਆ ਦੋਸਤੋ, ਮੈਂ ਅੱਜ ਪੱਟੀ ਤੋਂ ਬਣੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਕੁਝ ਬਿਆਨ ਸੁਣ ਰਿਹਾ ਸੀ, ਬਹੁਤ ਅਫਸੋਸ ਹੋਇਆ। ਬੜੇ ਦੁੱਖ ਦੀ ਗੱਲ ਹੈ, ਇੱਕ ਜ਼ਿੰਮੇਵਾਰ ਬੰਦਾ ਮੌਜੂਦਾ ਹਾਲਾਤਾਂ ਤੋਂ ਅੱਖ ਫੇਰ ਕੇ ਕਿੱਡੀ ਬੇਹਯਾਈ ਨਾਲ ਬੇਹੁਦੀਆਂ ਗੱਲਾਂ ਕਰਦਾ ਹੈ, ਮੈਨੂੰ ਬਹੁਤ ਅਫਸੋਸ ਹੈ। ਅੱਜ ਹਲਕੇ 'ਚ ਬਣ ਕੀ ਗਿਆ? ਕੀ ਸੀ ਪੱਟੀ ਵਿਧਾਨ ਸਭਾ ਹਲਕਾ, ਕੀ ਸੀ ਪੰਜਾਬ? ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾ ਕੀ ਦਿੱਤਾ ਯਾਰ? ਥਾਂ ਥਾਂ ਤੇ ਕਤਲੋਗਾਰਤ, ਥਾਂ ਥਾਂ ਤੇ ਲੁੱਟਾਂ ਖੋਹਾਂ, ਕੋਈ ਪੜ੍ਹਾਈ ਦਾ ਪ੍ਰਬੰਧ ਨਹੀਂ, ਕੋਈ ਵਿਕਾਸ ਦਾ ਪ੍ਰਬੰਧ ਨਹੀਂ। ਅਸੀਂ ਕੀ ਦੱਸਣਾ ਚਾਹੁੰਦੇ ਆ? ਅੱਜ ਇੰਨਾ ਕੁਝ ਡਰ ਤੇ ਭੈ ਦੇ ਮਾਹੌਲ ਵਿੱਚ, ਜਿਹੜੀ ਕਿ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਉਸ ਡਰ ਤੇ ਭੈ ਦੇ ਮਾਹੌਲ ਦੇ ਵਿੱਚ ਆਪਣੀ ਜ਼ਿੰਮੇਵਾਰੀ ਤੋਂ ਪਾਸਾ ਵੱਟ ਕੇ ਆਪਾਂ ਕਿਸੇ ਤੇ ਇਲਜ਼ਾਮ ਲਾ ਕੇ ਸੁਰਖਰੂ ਹੋ ਜਾਵਾਂਗੇ। ਅੱਜ ਇਹ ਤੇ ਹੋਇਆ ਨਾ ਕਿ ਜਿਵੇਂ ਕਹਿੰਦੇ ਰੋਮ ਸੜ ਰਿਹਾ ਸੀ ਤੇ ਨੀਰੂ ਬੰਸੀ ਵਜਾ ਰਿਹਾ ਸੀ। ਪੱਟੀ ਦੇ ਵਿੱਚ, ਪੱਟੀ ਵਿਧਾਨ ਸਭਾ ਹਲਕੇ 'ਚ ਕੀ ਕੁਝ ਹੋਇਆ, ਮੈਂ ਇਹਦੇ ਬਾਰੇ ਕੋਈ ਟਿੱਪਣੀਆਂ ਨਹੀਂ ਕਰਨਾ ਚਾਹੁੰਦਾ, ਲੋਕ ਜਾਣਦੇ ਨੇ ਕਿਸ ਤਰ੍ਹਾਂ ਡਰ ਤੇ ਭੈ ਦਾ। ਮੈਂ ਇਹ ਗੱਲ ਸਮਾਂ ਦੱਸੇਗਾ, ਪੁਲਿਸ ਦੱਸੇਗੀ, ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ ਵੀ ਕੌਣ ਕੀ ਕਰ ਰਿਹਾ, ਕੌਣ ਨਹੀਂ ਕੀ ਨਹੀਂ ਕਰ ਰਿਹਾ। ਦੇਖੋ, ਹਾਲਾਤਾਂ ਨੂੰ ਆਪਾਂ ਨੂੰ ਸਮਝਣਾ ਚਾਹੀਦਾ ਹੈ। ਅੱਜ ਥਾਂ ਥਾਂ ਤੇ ਰੋਜ਼ ਹਰ ਰੋਜ਼ ਕਤਲ ਹੁੰਦੇ ਨੇ, ਰੋਜ਼ ਲੁੱਟਾਂ ਖੋਹਾਂ ਹੁੰਦੀਆਂ ਨੇ। ਸਾਡੇ ਵਪਾਰੀ, ਸਾਡੇ ਲੋਕ ਜਿਹੜੇ ਵਿਚਾਰੇ ਕੰਮਕਾਰ ਕਰਦੇ, ਅੱਜ ਘਰ-ਬਾਰ ਛੱਡ ਕੇ ਬਾਹਰ ਭੱਜ ਰਹੇ ਨੇ। ਧੇਲੇ ਦਾ ਵਿਕਾਸ ਨਹੀਂ ਪੱਟੀ ਵਿਧਾਨ ਸਭਾ ਹਲਕੇ ਵਿੱਚ ਹੋਇਆ। ਅਸੀਂ ਕਿਹੜੀਆਂ ਗੱਲਾਂ ਕਰਦੇ ਹਾਂ? ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾਂ ਮਨਾ ਕੇ ਹਟੇ ਆ, ਪਰ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਬਣ ਰਹੀ ਯੂਨੀਵਰਸਿਟੀ, ਲਾਅ ਯੂਨੀਵਰਸਿਟੀ ਅੱਜ ਰੁਕ ਗਈ ਹੈ, ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਅਸੀਂ ਹੋਰ ਗੱਲਾਂ ਕਰਦੇ ਹਾਂ। ਜਿਹੜੀਆਂ ਗੱਲਾਂ ਮੰਤਰੀ ਸਾਹਿਬ ਤੁਸੀਂ ਕਰਦੇ ਹੋ, ਇਹਨਾਂ ਗੱਲਾਂ ਦਾ ਕੋਈ ਮਤਲਬ ਹੈ? ਕਿੱਡੀ ਘਟੀਆ ਗੱਲ ਹੈ ਕਿ ਤੁਸੀਂ ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਵਿੱਚ ਆਇਆ ਨਹੀਂ, ਜੇ ਆਇਆ ਹੁੰਦਾ ਤੇ ਹੋ ਸਕਦਾ ਇਹਦਾ ਨਿਸ਼ਾਨਾ, ਇਹਦਾ ਕੋਈ ਕੰਮ ਕਰ ਜਾਂਦਾ। ਦੱਸੋ, ਕਮਾਲ ਦੀ ਗੱਲ ਹੈ, ਤੁਹਾਨੂੰ ਪਤਾ ਸੀ ਕਿਸੇ ਨੇ ਕੰਮ ਕਰ ਜਾਣਾ, ਕੌਣ ਕੰਮ ਕਰ ਜਾਣਾ? ਕਿਹੜੀਆਂ ਗੱਲਾਂ ਕਰਦੇ ਹੋ? ਲਾਸ਼ਾਂ ਦੀ ਰਾਜਨੀਤੀ ਅਸੀਂ ਨਹੀਂ ਕਰਨਾ ਚਾਹੁੰਦੇ। ਜਿੱਡੀਆਂ ਤੁਸੀਂ ਗੱਲਾਂ ਮੂੰਹ ਚੋਂ ਕੱਢ ਦਿੰਦੇ ਹੋ, ਘਟੀਆ ਗੱਲਾਂ ਨਾਲ ਸੋਚਣੀਆਂ ਵੀ ਬੜੀਆਂ ਮਾੜੀਆਂ ਨੇ ਕਿ ਫਲਾਣੇ ਦੀ ਲਾਸ਼ ਰੱਖ ਕੇ ਚੌਂਕ ਦੇ ਵਿੱਚ ਤੇ ਤੁਸੀਂ ਪ੍ਰੋਟੈਸਟ ਕਰਨਾ ਚਾਹੀਏ। ਯਾਰ, ਇਹ ਮੌਕਾ ਕਦੇ ਨਾ ਆਵੇ। ਇਹ ਸਾਡੇ ਭਰਾ ਨੇ, ਭਾਵੇਂ ਕੋਈ ਹਰਮਨ ਸੇਖੋਂ ਆ, ਭਾਵੇਂ ਜਿੰਨੇ ਵੀ ਸਾਡੇ ਪੱਟੀ ਵਿਧਾਨ ਸਭਾ ਹਲਕੇ ਵਿੱਚ ਕਾਂਗਰਸ ਨਾਲ ਸੇਵਾ ਕਰਦੇ ਨੇ, ਮੇਰੇ ਪਰਿਵਾਰ ਦੇ ਮੈਂਬਰ ਨੇ, ਮੇਰੇ ਜੀ ਜਾਨ ਨੇ, ਮੇਰੇ ਨਾਲ 24 ਘੰਟੇ ਕੰਮ ਕਰਦੇ ਆ। ਇਹ ਗੱਲਾਂ ਸਿਰਫ ਰਾਜਨੀਤੀ ਦੀਆਂ ਨਹੀਂ ਹੁੰਦੀਆਂ। ਮੈਂ ਸਾਰੀ ਜ਼ਿੰਦਗੀ ਪੱਟੀ ਵਿਧਾਨ ਸਭਾ ਹਲਕੇ ਚ ਲਾਈ ਹੈ ਤੇ ਮੈਂ ਕੋਈ ਰਾਜਨੀਤੀ ਕਰਨ ਵਾਸਤੇ ਲਾਈ ਹੈ? ਟਿਕਟਾਂ ਦੇ ਮਾਮਲੇ ਕਿੱਥੇ ਨੇ ਯਾਰ? ਟਿਕਟਾਂ ਸਾਡੀ ਕਾਂਗਰਸ ਹਾਈ ਕਮਾਂਡ ਦਿੰਦੀ ਹੈ, ਉਹਨੇ ਫੈਸਲਾ ਕਰਨਾ ਕਿਹਨੂੰ ਕਰਨਾ ਕਿਹਨੂੰ ਨਹੀਂ ਕਰਨਾ, ਕਿਸੇ ਤੇ ਕੀ ਇਤਰਾਜ਼ ਹੈ? ਟਿਕਟਾਂ ਵਾਸਤੇ ਘਟੀਆ ਰਾਜਨੀਤੀ ਕਰਦੇ ਆ। ਅਸੀਂ ਕੀ ਇਲਜ਼ਾਮ ਲਾਉਣਾ ਚਾਹੁੰਦੇ ਆ? ਅਸੀਂ ਕਿਹੜੀਆਂ ਗੱਲਾਂ ਕਰਨਾ ਚਾਹੁੰਦੇ ਆ? ਦੇਖੋ, ਮੈਨੂੰ ਪੁਲਿਸ ਪ੍ਰਸ਼ਾਸਨ ਤੇ ਮਾਣ ਹੈ ਕਿ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਜਾਂ ਵਾਪਰੀਆਂ ਨੇ ਜਾਂ ਵਾਪਰ ਰਹੀਆਂ ਨੇ, ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਪੁਲਿਸ ਪ੍ਰਸ਼ਾਸਨ ਦੱਸੇਗੀ ਲੋਕਾਂ ਨੂੰ। ਮੈਂ ਇਸ ਕਰਕੇ ਨਹੀਂ ਸੀ ਬੋਲ ਰਿਹਾ ਕਿ ਘੱਟੋ ਘੱਟ ਪੁਲਿਸ ਪਹਿਲਾਂ ਪਤਾ ਕਰ ਲੇ, ਆਪਣੀ ਇਨਕੁਆਇਰੀ ਕਰ ਲੇ। ਹੁਣ ਉਹ ਜੀ ਠੀਕ ਹੈ, ਨਹੀਂ ਤੇ ਸਰਦਾਰ ਜੀ ਸਮਾਂ ਤੇ ਆ ਜਾਣਾ, ਸਮੇਂ ਨਾਲ ਸਾਰਾ ਕੁਝ ਕਲੀਅਰ ਹੋ ਜਾਣਾ।
ਜੋ ਪੱਟੀ ਵਿਧਾਨ ਸਭਾ ਹਲਕੇ 'ਚ ਪਿਛਲੇ ਸਮੇਂ 'ਚ ਹੋਏ ਨੇ, ਜਿਹੜੇ ਜਿਹੜੇ ਲੋਕ ਸਾਡੇ ਕੋਲੋਂ ਖੋਹ ਲਏ ਗਏ ਨੇ, ਕੱਲੇ ਕੱਲੇ ਦਾ ਹਿਸਾਬ ਤੇ ਲੈਣਾ ਪੈਣਾ ਹੈ। ਤੁਸੀਂ ਜ਼ਮੀਨਾਂ ਖੁੱਸਣ ਦੀਆਂ ਗੱਲ ਕਰਦੇ ਹੋ ਕਿ ਫਲਾਣੇ ਦੀ ਜ਼ਮੀਨ ਖੁੱਸ ਗਈ, ਫਲਾਣਾ, ਇਹ ਤੇ 2027 ਦੱਸੇਗਾ ਨਾ ਜ਼ਮੀਨ ਕਿਹਦੀ ਖੁੱਸਦੀ ਹੈ ਤੇ ਕਿਹਦੀ ਬਚਦੀ ਹੈ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਦੇਖੋ, ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜਨੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਇੱਥੇ ਅਮਲਾਂ ਦੇ ਨਿਬੇੜਾ ਹੋਣਾ ਹੈ। ਇੱਥੇ ਤੇ ਪਤਾ ਲੱਗਣਾ ਆਪਾਂ ਕਰਦੇ ਕੀ ਹੈ, ਕਿਹੜੀਆਂ ਗੱਲਾਂ ਤੁਰੇ ਫਿਰਦੇ। ਇਸ ਕਰਕੇ ਮੈਂ ਕਿਸੇ ਵਿਸਤਾਰ ਵਿੱਚ ਨਹੀਂ ਜਾਣਾ ਚਾਹੁੰਦਾ। ਮੈਂ ਸੁੱਖ ਮੰਗਦਾ ਕਿ ਪੱਟੀ ਵਿਧਾਨ ਸਭਾ ਹਲਕਾ ਚੜ੍ਹਦੀਆਂ ਕਲਾਂ ਵਿੱਚ ਰਵੇ, ਇਹ ਤਰੱਕੀ ਕਰੇ, ਲੋਕ ਖੁਸ਼ਹਾਲ ਰਹਿਣ, ਲੋਕ ਚੜ੍ਹਦੀ ਕਲਾ ਵਿੱਚ ਰਹਿਣ, ਲੋਕ ਖੁਸ਼ੀਆਂ ਮਾਣਨ। ਮੇਰੇ ਮਨ ਦੀ ਕਾਮਨਾ ਹੈ, ਪ੍ਰਮਾਤਮਾ ਕਿਰਪਾ ਕਰੇ ਪੱਟੀ ਤੇ ਦੁਬਾਰਾ ਉਹ ਚੜ੍ਹਦੀ ਕਲਾ ਵਾਲੇ ਦਿਨ ਆਉਣ। ਪਰ ਅੱਜ ਜਿਹੜਾ ਲੋਕ ਤੁਹਾਡੇ ਬਦਲਾਅ ਨੂੰ ਵੋਟਾਂ ਪਾ ਕੇ ਜਿਹੜੇ ਲੋਕ ਪਛਤਾ ਰਹੇ ਨੇ, ਇਹਦਾ ਸ਼ਾਇਦ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ। ਇਹਦਾ ਅੰਦਾਜ਼ਾ ਤੁਹਾਨੂੰ 2027 ਚ ਲੱਗੇਗਾ। ਲੋਕ 2027 ਵਿੱਚ ਤੁਹਾਡੀ ਕੱਲੀ ਕੱਲੀ ਗੱਲ ਦਾ ਹਿਸਾਬ ਦੇਣਗੇ ਔਰ ਲੋਕ ਸਮਝਦੇ ਨੇ ਕਿ ਤੁਸੀਂ ਹਰ ਇੱਕ ਨਾਗਰਿਕ ਜਿਹੜਾ ਹੈ ਉਹਨੂੰ ਸੁਰੱਖਿਆ ਦੇਣ ਵਿੱਚ ਨਾਕਾਮਯਾਬ ਹੋਏ ਹੋ। ਜਿਹੜੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ, ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦਾ ਘਟੀਆਪਣ ਔਰ ਉਹਨਾਂ ਨੂੰ ਛੁਪਾਉਣ ਵਾਸਤੇ ਜਿਹੜੀਆਂ ਤੁਸੀਂ ਗੱਲਾਂ ਕਰਦੇ, ਇਹ ਛੁਪਣਾ ਨਹੀਂਗਾ। ਇਹ ਲੋਕਾਂ ਨੇ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਾ ਹੈ ਔਰ ਇਹਨਾਂ ਲੋਕਾਂ ਦੀ ਸੁਰੱਖਿਆ ਕਰਨਾ ਤੁਹਾਡਾ ਫਰਜ਼ ਬਣਦਾ ਸੀ। ਪਰ ਅੱਜ ਕੱਲਾ ਕੱਲਾ ਹਰ ਰੋਜ਼ ਕਦੇ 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 ਕੋਈ ਘਟਨਾ ਵਾਪਰਦੀ ਹੈ, ਕਦੇ ਕੋਈ ਘਟਨਾ ਵਾਪਰਦੀ ਹੈ, ਉਹਨਾਂ ਗੱਲਾਂ ਦਾ ਹਿਸਾਬ ਤੁਹਾਨੂੰ ਦੇਣਾ ਪੈਣਾ। ਕੋਈ ਨਹੀਂ, ਸਮਾਂ ਆਏਗਾ, ਤੁਹਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਦੇ ਕੇ ਦੱਸਾਂਗੇ। ਤੁਸੀਂ ਕਹਿੰਦੇ ਨੇ ਬੋਲਦੇ ਨਹੀਂ, ਬੋਲਾਂਗੇ ਵੀ, ਸਭ ਕੁਝ ਕਰਾਂਗੇ ਔਰ ਤੁਹਾਡੀਆਂ ਗੱਲਾਂ ਦਾ ਜਵਾਬ ਵੀ ਦਿਆਂਗੇ।